ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ NavneetSinghWadhwa। Navjot Kaur Sidhu ਵੱਲੋਂ ਪੰਜ ਸੌ ਕਰੋੜ ਦੀ ਅਟੈਚੀ ਵਾਲਾ ਬਿਆਨ ਇੰਨਾ ਸੁਰਖੀਆਂ 'ਚ ਰਿਹਾ ਕਿ ਕਈ ਲੋਕਾਂ ਨੂੰ ਆ ਕੇ ਸਫਾਈਆਂ ਦੇਣੀਆਂ ਪਈਆਂ। ਨਵਜੋਤ ਕੌਰ ਸਿੱਧੂ ਨੂੰ ਪਾਰਟੀ 'ਚੋਂ ਬਾਹਰ ਦਾ ਰਾਹ ਵਿਖਾ ਦਿੱਤਾ ਗਿਆ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਉਸ ਬਿਆਨ ਤੋਂ ਬਾਅਦ Captain Amarinder Singh ਨੂੰ ਵੀ ਇੱਕ ਮੌਕਾ ਮਿਲ ਗਿਆ ਕਿ ਕਿਵੇਂ ਕਾਂਗਰਸ ਪਾਰਟੀ ਦੇ ਨੇੜੇ ਆਇਆ ਜਾਏ, ਔਰ ਐਸੇ ਕਰਕੇ ਤਾਰੀਫਾਂ ਦੇ ਪੁੱਲ ਕਾਂਗਰਸ ਪਾਰਟੀ ਦੇ Captain Amarinder Singh ਨੇ ਵੀ ਬਣਨੇ ਸ਼ੁਰੂ ਕਰ ਦਿੱਤੇ। ਹਾਲਾਂਕਿ ਹੁਣ ਕਲੈਰੀਫਿਕੇਸ਼ਨ ਜ਼ਰੂਰ ਦੇ ਰਹੇ ਨੇ ਕਿ ਮੈਂ ਬੀਜੇਪੀ ਨਹੀਂ ਛੱਡ ਰਿਹਾ, ਪਰ ਗੱਲ ਮੈਂ ਅੱਜ ਕਾਂਗਰਸ ਪਾਰਟੀ ਦੀ ਹੀ ਕਰੂੰਗਾ। ਕੀ ਕਾਂਗਰਸ ਪਾਰਟੀ ਦੇ ਵਿੱਚ ਬਿਨਾਂ ਪੈਸਿਆਂ ਤੋਂ ਕੋਈ ਗੱਲ ਨਹੀਂ ਕੀਤੀ ਜਾਂਦੀ? ਕਿ ਕਾਂਗਰਸ ਪਾਰਟੀ ਦੇ ਵਿੱਚ ਇਕੱਲਾ ਨਵਜੋਤ ਕੌਰ ਸਿੱਧੂ ਹੀ ਨਹੀਂ ਨੇ ਜਿਹੜੇ ਪੰਜ ਸੌ ਕਰੋੜ ਵਾਲੀ ਗੱਲ ਕਰ ਰਹੇ ਨੇ? Captain Amarinder Singh ਤੋਂ ਵੀ ਪੰਜ ਸੌ ਕਰੋੜ ਰੁਪਇਆ ਮੰਗਿਆ ਗਿਆ ਸੀ। ਇੱਕ ਵੱਡਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਕਰਨ ਜਾ ਰਿਹਾ, ਔਰ ਇਹ ਖੁਲਾਸਾ ਕਾਂਗਰਸ ਦੇ ਹੀ ਇੱਕ ਪੁਰਾਣੇ ਲੀਡਰ ਨੇ ਕੀਤਾ ਹੈ ਕਿ ਕਿਵੇਂ Captain Amarinder Singh ਤੋਂ ਵੀ ਪੈਸਾ ਮੰਗਿਆ ਜਾਂਦਾ ਸੀ ਪਾਰਟੀ ਫੰਡ ਦੇ ਨਾਂ ਤੇ, ਹੋਰ ਬਤੇਰੀਆਂ ਚੀਜ਼ਾਂ ਦੇ ਨਾਂ ਤੇ, ਪਰ Captain Amarinder Singh ਨੇ ਨਹੀਂ ਦਿੱਤਾ ਔਰ ਉਹਨਾਂ ਨੂੰ ਕੁਰਸੀ ਤੋਂ ਲਾਹੁਣ ਦਾ ਸੱਤਰ ਪਰਸੈਂਟ ਰੀਜ਼ਨ ਉਹੀ ਰਿਹਾ ਕਿ ਜੋ ਪੈਸਾ ਉਹਨਾਂ ਵੱਲੋਂ ਨਹੀਂ ਦਿੱਤਾ ਗਿਆ। ਹੁਣ ਸਵਾਲ ਵੱਡਾ ਹੈ ਕਿ ਜੇ ਇਸ ਤਰ੍ਹਾਂ ਦੇ ਇਲਜ਼ਾਮ ਕਾਂਗਰਸ ਪਾਰਟੀ ਤੇ ਕਾਂਗਰਸ ਦੇ ਇੱਕ ਪੁਰਾਣੇ ਲੀਡਰ ਲਗਾ ਰਹੇ ਨੇ, ਫਿਰ Captain Amarinder Singh ਕਿਉਂ ਨਹੀਂ ਬੋਲ ਰਹੇ? ਉਹ ਕਿਉਂ ਬਾਰ-ਬਾਰ ਨਵਜੋਤ ਕੌਰ ਸਿੱਧੂ ਤੇ ਸਵਾਲ ਖੜੇ ਕਰਦੇ ਹੋਏ ਇਹ ਕਹਿ ਰਹੇ ਨੇ ਕਿ ਮੇਰੇ ਤੋਂ ਅੱਜ ਤੱਕ ਕਿਸੇ ਨੇ ਕੁਝ ਨਹੀਂ ਮੰਗਿਆ, ਜਦਕਿ ਇੱਕ ਹੋਰ ਲੀਡਰ ਕਹਿ ਰਹੇ ਨੇ ਕਿ ਮੈਨੂੰ ਤਾਂ Captain Amarinder Singh ਨੇ ਆਪ ਇਹ ਗੱਲ ਦੱਸੀ ਹੈ। ਹੁਣ ਕੌਣ ਸੱਚਾ, ਕੌਣ ਝੂਠਾ, ਜਾਂ ਇਹ ਬਿਆਨਬਾਜ਼ੀ ਕਿਉਂ ਹੋ ਰਹੀ ਹੈ, ਅੱਜ ਸਿਰਫ ਤੇ ਸਿਰਫ ਐਸੇ ਤੇ ਗੱਲ ਕਰਾਂਗੇ। ਸ਼ਾਇਦ ਹੋਰ ਕੋਈ ਇਹ ਜਾਣਕਾਰੀ ਤੁਹਾਨੂੰ ਦਵੇ ਨਾ ਦਵੇ, ਪਰ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ ਆਪਣਾ ਫਰਜ਼ ਸਮਝਦੇ ਹੋਏ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ। ਦਰਅਸਲ Captain Amarinder Singh ਨੇ ਪਿਛਲੇ ਦਿਨੀ ਕੁਝ ਇੰਟਰਵਿਊ ਦਿੱਤੇ, ਬੀਜੇਪੀ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ, ਕਾਂਗਰਸ ਦੀਆਂ ਤਾਰੀਫਾਂ ਕੀਤੀਆਂ। ਮੌਕਾ ਵੀ ਮਿਲ ਗਿਆ ਸੀ ਕਿਉਂਕਿ ਨਵਜੋਤ ਕੌਰ ਸਿੱਧੂ ਨੇ ਬਿਆਨ ਕੁਝ ਅਜਿਹਾ ਦਿੱਤਾ ਜੋ ਕਿ ਸਿੱਧਾ ਹਿੱਟਿੰਗ ਹਾਈ ਕਮਾਨ ਤੇ ਸੀ, ਔਰ ਐਸੇ ਕਰਕੇ Captain Amarinder Singh ਨੂੰ ਸ਼ਾਇਦ ਇੱਕ ਮੌਕਾ ਮਿਲ ਗਿਆ ਕਿ ਹਾਈ ਕਮਾਨ ਦੇ ਨੇੜੇ ਆਉਣਾ ਤੇ ਥੋੜੀ ਜੀ ਪਾਲਿਸ਼ ਮਾਰ ਦਿੱਤੀ ਜਾਏ। ਪਾਲਿਸ਼ ਵਰਡ ਆਬਜੈਕਟੇਬਲ ਹੈ, ਉਹਨੂੰ ਤੁਸੀਂ ਸਿਫਾਰਿਸ਼ ਸਮਝ ਲਓ, ਉਹਨੂੰ ਤੁਸੀਂ ਕਹਿ ਲਓ ਚਮਚਾਗਿਰੀ, ਪਰ ਮੈਂ ਪਾਲਿਸ਼ ਕਹੂੰਗਾ। ਪਾਲਿਸ਼ ਮਾਰੀ ਗਈ Captain Amarinder Singh ਵੱਲੋਂ ਔਰ ਇਹ ਕਿਹਾ ਗਿਆ ਕਿ ਜੀ ਨਵਜੋਤ ਕੌਰ ਸਿੱਧੂ ਝੂਠ ਬੋਲਦੀ ਹੈ, ਮੈਂ ਦੋ ਵਾਰ ਸੀਐਮ ਬਣਿਆ, ਮੇਰੇ ਤੋਂ ਕਦੇ ਕੋਈ ਪੈਸਾ ਨਹੀਂ ਮੰਗਿਆ ਗਿਆ। ਬਿਆਨ ਹੀ ਸੁਣ ਲਓ ਤੁਸੀਂ, ਹੁਣ ਮੇਰੇ ਮੂੰਹੋਂ ਕੀ ਸੁਣਦੇ ਹੋ, Captain Amarinder Singh ਦੇ ਮੂੰਹੋਂ ਸੁਣ ਲਓ।
Uh, unfortunately, that couple is an unstable couple. I've seen them for a long time operating. He was a, my minister.
He was a minister. I had given him two portfolios, and he was every day cribbing about the power situation we had. I said, okay, I've got the power. You take my power uh, portfolio, manage it. He quit and left. He doesn't take responsibility. Seven months his files never used to be cleared. It was a total, uh, the fellow was, uh, he's not fit for this job. He was given, Missus Gandhi made him uh, a Congress president. What did he do? He ran away, he never, ran away, he never did anything to for the Punjab party. So, you know, he's, he likes to show off, say things, uh, the gift of the gab he has, and that's about it. But when it comes to the nitty-gritty on the ground, he doesn't do anything. And but what she said is a total lie. This business of five hundred crores being paid for chief ministers. You know how I became chief minister? I was, uh, the elections we had won, we had got sixty-two seats. This is in two thousand two. And uh, so I rang up Missus Gandhi. I said, ma'am, we have got two hundred, we won the election. She said, so I've been hearing, I've been watching on television. I said, I said, what would you like me to do, ma'am? She said, go and take the oath. So I went and took the oath. And same thing happened in the, in the next election. When I told her, I said, this time we got seventy-seven seats. She said, well done, Amarinder, go and take the oath. That's how it happened.
So Captain Amarinder Singh ਕਹਿ ਰਹੇ ਨੇ ਕਿ ਦੋ ਹਜ਼ਾਰ ਦੋ ਦੋ ਹਜ਼ਾਰ ਸਤਾਰਾਂ ਚ ਜਦੋਂ ਜਦੋਂ ਮੈਂ ਮੁੱਖ ਮੰਤਰੀ ਬਣਿਆ, ਮੇਰੇ ਤੋਂ ਕੋਈ ਪੈਸਾ ਨਹੀਂ ਲਿਆ ਗਿਆ। ਪਰ ਦੂਜੇ ਪਾਸੇ ਕਾਂਗਰਸ ਦੇ ਐਮਪੀ ਰਹੇ ਔਰ ਅੱਜ ਕੱਲ੍ਹ ਦੇ ਕੇਂਦਰੀ ਰਾਜ ਮੰਤਰੀ, ਯਾਨੀ ਕਿ ਪਹਿਲਾਂ ਵੀ ਕਾਂਗਰਸ ਦੇ ਨਾਲ ਸੀ, ਕੈਪਟਨ ਦੇ ਨਾਲ ਸੀ ਔਰ ਅੱਜ ਵੀ ਕੈਪਟਨ ਸਾਹਿਬ ਦੇ ਨਾਲ ਨੇ, ਜੋ ਕਿ ਪਹਿਲਾਂ ਦੋਵੇਂ ਕਾਂਗਰਸ 'ਚ ਸੀਗੇ, ਅੱਜ ਕੱਲ੍ਹ ਦੋਵੇਂ ਭਾਜਪਾ 'ਚ ਨੇ। ਰਵਨੀਤ ਬਿੱਟੂ ਰਵਨੀਤ ਬਿੱਟੂ ਨੇ ਇੱਕ ਵੱਡਾ ਖੁਲਾਸਾ ਕੀਤਾ। ਪਤਾ ਨਹੀਂ ਕਿਉਂ ਪੰਜਾਬ ਦਾ ਮੀਡੀਆ ਮੂੰਹ 'ਚ ਦਹੀਂ ਜਮਾ ਕੇ ਬੈਠਾ ਇਸ ਗੱਲ ਨੂੰ ਕਰ ਨਹੀਂ ਰਿਹਾ, ਪਰ ਗੱਲ ਬਹੁਤ ਵੱਡੀ ਹੈ, ਸੋਚਣ ਵਾਲੀ ਹੈ। ਰਵਨੀਤ ਬਿੱਟੂ ਨੇ ਇਲਜ਼ਾਮ ਲਾਏ ਨੇ ਕਿ Captain Amarinder Singh ਤੋਂ ਹਾਈਕਮਾਨ ਪੈਸੇ ਮੰਗਦਾ ਸੀ, ਬਾਰ-ਬਾਰ ਉਹਨਾਂ ਨੂੰ ਦਿੱਲੀ ਸੱਦਿਆ ਜਾਂਦਾ ਸੀ। ਰਾਹੁਲ ਗਾਂਧੀ ਦੀ ਕੋਠੀ ਦਾ ਜ਼ਿਕਰ ਕਰ ਰਹੇ ਕਿ ਕਿਵੇਂ ਰਾਹੁਲ ਗਾਂਧੀ ਦੀ ਕੋਠੀ ਦੇ ਵਿੱਚ ਇੱਕ ਕਮਰੇ 'ਚ ਉਦੋਂ ਕਾਂਗਰਸ ਪਾਰਟੀ ਦੇ ਖਜ਼ਾਨਚੀ ਮੋਤੀ ਲਾਲ ਵੋਰਾ ਹੁੰਦੇ ਸੀ, ਕਿਵੇਂ ਅਹਿਮਦ ਪਟੇਲ ਨੂੰ ਇੱਕ ਕਮਰੇ 'ਚ ਬਿਠਾ ਕੇ ਕਿਹਾ ਜਾਂਦਾ ਸੀ ਕਿ ਤੁਹਾਡੇ ਇੰਨੇ ਪੈਸੇ ਬਕਾਇਆ ਨੇ, ਤੁਸੀਂ ਦਿੱਤੇ ਨਹੀਂ ਪਾਰਟੀ ਫੰਡ ਵਾਲੇ ਜਾਂ ਰੈਲੀਆਂ ਦਾ ਜੋ ਖਰਚਾ ਖੁਰਚਾ ਜੋ ਵੀ, ਉਹ ਤਮਾਮ ਗੱਲਾਂ ਰਵਨੀਤ ਬਿੱਟੂ ਨੇ ਕਹੀਆਂ ਕਿ ਉਹ ਦਿਓ। ਕਹਿੰਦੇ ਕਰਦੇ ਕਰਦੇ ਇਹ ਤੱਕ ਗੱਲ ਆ ਗਈ ਸੀ ਕਿ ਤੁਹਾਡਾ ਪੰਜ ਸੌ ਕਰੋੜ ਬਕਾਇਆ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਵਨੀਤ ਬਿੱਟੂ ਆਪ ਇਸ ਫਿਗਰ ਦਾ ਖੁਲਾਸਾ ਕਰ ਰਹੇ ਨੇ। ਉਹ ਕਹਿੰਦੇ ਮੈਨੂੰ ਉਹਨਾਂ ਨੇ ਆਪ ਦੱਸੀ ਹੈ ਕਿ ਮੇਰੇ ਨਾਲ ਐ ਕਰਦੇ ਔਰ ਇਸੇ ਕਰਕੇ ਦਿੱਲੀ ਮੀਟਿੰਗਾਂ 'ਚ ਮੈਂ ਜਾਂਦਾ ਨਹੀਂ, ਕਿਉਂਕਿ ਜਦੋਂ ਮੈਂ ਜਾਵਾਂਗਾ ਫਿਰ ਇਹਨਾਂ ਨੇ ਗੱਲ ਕਰਨੀ ਹੈ ਕਿ ਜੀ ਪੈਸੇ ਦਿਓ। ਜੇ ਮੇਰੇ ਤੇ ਯਕੀਨ ਨਹੀਂ ਨਾ, ਸੁਣ ਲਓ ਰਵਨੀਤ ਬਿੱਟੂ ਨੂੰ ਕੀ ਕਹਿ ਰਹੇ ਨੇ।
हम यहीं दिल्ली में ही थे, कपूरथला हाउस में।
कुछ चंद लोग रह गए थे जो अखीर तक उनके साथ रहे। पर मैं ये जरूर कहूंगा, जो Captain Amarinder Singh जी अभी किसी दिन वो भी वो बताएंगे कांग्रेस पार्टी ने किस तरीके से उनको तंग किया। ये राहुल गांधी जी के बारह तुगलक जो उनका घर था, वहां पे जब चीफ मिनिस्टर थे, ये खुद बातें बताई हुई बातें मैं कर रहा हूं, किस तरीके से उनको बोला जाता था भी आप चीफ मिनिस्टर हैं और पंजाब जैसी स्टेट के चीफ मिनिस्टर हैं, कितनी स्टेट हैं जहां पे हमारे राज हैं, गिनती में राज है, और कैसे ये पार्टी चलेगी। मोतीलाल वोरा जी उस टाइम खजांची थे, तो जितना हिसाब कोई बाकी स्टेट से आता था तो वहां पे अब अहमद पटेल जी है नहीं, कमजोर आदमी तो उनको कोई बोल नहीं पाता था, राहुल गांधी बात कर नहीं पाते थे, तो ये उस टाइम अहमद पटेल जी को वहां पे बैठा के रखते थे दूसरे कमरे में, और उनको ये कहा जाता था भी इतना अभी पंजाब के ऊपर कांग्रेस पार्टी का जो फंड है वो इतने साल से आपने नहीं दिया, अब ये डबल होके पांच सौ करोड़ हो गया है, ये सौ करोड़ आपने पिछली बार देना था। ये चीजें अभी Captain Amarinder Singh ने इनके बारे में बताई नहीं है, क्योंकि वो पार्टी में रहे हैं लंबा चर, पर ये हमें पता है भी किस तरीके से कैप्टन साहब जब सीएम थे तो बहुत ऐसे बार बार उनको दिल्ली, वो कई बार यहां दिल्ली आते नहीं थे, इसीलिए मीटिंग स्किप कर जाते थे भी सामने ये फिर मुझे कहेंगे भी आपका जो फंड आना था पार्टी के लिए भाई अभी तक आया नहीं। तो यहां से बताई जाती थी भी ये मिनिस्ट्री उस उसको दी जाए जिसमें बहुत बड़ा पैसा है। तो ये बार बार ये मैं आपको ये भी कह दूं, वो माने चाहे ना, इसमें सेवेंटी परसेंट रोल जो रहा है, जो उन्होंने पैसा नहीं पहुंचाया यहां पे, इसलिए भी कांग्रेस पार्टी की leadership बार बार नाराज होती थी। जैसे अभी इन्होंने रैली की है कल ही, ऐसे बड़े बड़े प्रोग्रामों में, ऐसी बड़ी बड़ी चीजों में हमेशा ये पंजाब की ड्यूटी लगाते थे। जो Captain Amarinder Singh कभी इस चीज की वो कहते थे भी मैं करप्शन जब लूटपाट जब करता नहीं, जहां आप बताइए भी मैं ये काम करूं, वो कहते थे भी करो, हमें कोई फर्क नहीं पड़ता, आप करिए। इसीलिए जो रेट की बात आई है, जो रेट की बात आई है नवजोत सिद्धू परिवार से, वो इसीलिए आई है। कैप्टन साहब को उतारने के बाद वो टैचियों की जो बात आई है वो इसीलिए आई है। तो वो सब कुछ मैं ये आप कभी भी आप किसी से भी ये बात पूछ सकते हैं, ये मेरे से शेयर की हुई बातें हैं, मैं आपको ये बता सकता हूं।
ਸੋ ਇਹ ਲੰਬਾ ਚੌੜਾ ਬਿਆਨ ਰਵਨੀਤ ਬਿੱਟੂ ਦਾ ਤੁਸੀਂ ਸੁਣ ਲਿਆ। ਹੁਣ ਮੈਂ ਦੋ ਸਵਾਲ ਇਹਦੇ ਤੇ ਕਰੂੰਗਾ। ਹੁਣ ਸਵਾਲ ਵੱਡਾ ਹੈ ਕਿ ਕਾਂਗਰਸ ਦੀ ਬਾਕੀ ਜਮਾਤ, ਯਾਨੀ ਕਿ ਪੰਜਾਬ ਦੇ ਜਿੰਨੇ ਲੀਡਰ ਨੇ, ਕੀ ਇਹਦਾ ਹੁਣ ਸਪਸ਼ਟੀਕਰਨ ਦੇਣਗੇ ਕਿ ਪੰਜਾਬ ਤੋਂ ਪੈਸਾ ਕਾਂਗਰਸ ਹਾਈਕਮਾਨ ਕੋਲ ਜਾਂਦਾ ਸੀ? ਔਰ ਦੂਜਾ ਸਵਾਲ Captain Amarinder Singh ਤੇ ਹੈ ਕਿ Captain Amarinder Singh ਫਿਰ ਇਹ ਕਿਉਂ ਕਹਿ ਰਹੇ ਨੇ ਕਿ ਹਾਈਕਮਾਨ ਕੋਈ ਪੈਸਾ ਨਹੀਂ ਮੰਗਦੀ ਜਾਂ ਕਾਂਗਰਸ ਦੀ ਹਾਈਕਮਾਨ ਅੱਜ ਤੱਕ ਕਿਸੇ ਨੂੰ ਨਹੀਂ ਕਹਿੰਦੀ ਪੈਸਾ ਦਿਓ, ਨਵਜੋਤ ਕੌਰ ਸਿੱਧੂ ਝੂਠ ਬੋਲ ਰਹੇ ਨੇ? ਇਹਦਾ ਮਤਲਬ ਨਵਜੋਤ ਕੌਰ ਸਿੱਧੂ ਸਹੀ ਬੋਲ ਰਹੇ ਨੇ। ਹਾਲਾਂਕਿ ਇਹ ਤੇ ਪੰਜਾਬ ਦਾ ਹੁਣ ਬੱਚਾ ਬੱਚਾ ਜਾਣਦਾ ਹੈ, ਘਰ ਘਰ ਦੇ ਵਿੱਚ ਚੱਲੀ ਗੱਲ, ਕੌਣ ਦਿੰਦਾ ਸੂਟਕੇਸ ਸਾਰਿਆਂ ਨੂੰ ਪਤਾ, ਇਹ ਗੱਲ ਹੁਣ ਤੁਰ ਗਈ ਹੈ ਪੰਜਾਬ 'ਚ। ਪਰ ਸਵਾਲ ਵੱਡਾ ਹੁਣ Captain Amarinder Singh ਤੇ ਵੀ ਹੈ ਕਿ ਕਾਂਗਰਸ ਦੇ ਨੇੜੇ ਆਉਣ ਦੇ ਚੱਕਰ 'ਚ Captain Amarinder Singh ਨੇ ਇੰਨਾ ਕੁ ਬਿਆਨਬਾਜ਼ੀ ਜਾਂ ਕਹਿ ਦੋ ਕਿ ਇੰਨੀ ਸਿਫਾਰਸ਼ਾਂ ਕਰਤੀਆਂ ਕਿ ਸ਼ਾਇਦ ਉਹ ਇਹ ਭੁੱਲ ਗਏ ਜੋ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਕੈਪਟਨ ਸਾਹਿਬ ਨੂੰ ਕੁਰਸੀ ਤੋਂ ਲਾਹੁਣ ਦੇ ਵਿੱਚ ਸੱਤਰ ਪਰਸੈਂਟ ਗੱਲ ਇਹੀ ਹੈ ਕਿ ਉਹ ਪੈਸੇ ਨਹੀਂ ਦਿੰਦੇ ਸੀ। ਮਤਲਬ ਇੱਕ ਗੱਲ ਤੇ ਚਲੋ ਚੰਗੀ ਹੈ ਕਿ ਕੈਪਟਨ ਸਾਹਿਬ ਪੈਸੇ ਨਹੀਂ ਦਿੰਦੇ ਸੀ, ਇਸ ਕਰਕੇ ਲਾਤਾ। ਪਰ ਸਵਾਲ ਹੁਣ ਕਾਂਗਰਸ ਪਾਰਟੀ ਤੇ ਹੈ ਕਿ ਕਾਂਗਰਸ ਪਾਰਟੀ ਯਾਨੀ ਪੈਸੇ ਲੈਂਦੀ ਹੈ, ਔਰ ਜੇ ਕਾਂਗਰਸ ਪੈਸੇ ਲੈਂਦੀ ਹੈ ਤੇ ਹੁਣ ਕੈਪਟਨ ਸਾਹਿਬ ਕਿਉਂ ਤਾਰੀਫ ਕਰ ਰਹੇ ਹੈ? ਇਹ ਕੁਝ ਗੱਲਾਂ ਨੇ ਜੋ ਬਹੁਤ ਕੰਟਰਾਡਿਕਟ ਨੇ ਔਰ ਮੈਨੂੰ ਲੱਗਦਾ ਕਿ ਹੁਣ ਥੋੜਾ ਜਿਹਾ ਹਾਈਕਮਾਨ ਕਾਂਗਰਸ ਵਾਲੀ ਜਾਂ ਪੰਜਾਬ ਦੇ ਲੀਡਰਾਂ ਨੂੰ ਇਹਦੇ ਤੇ ਸਪਸ਼ਟੀਕਰਨ ਦੇਣਾ ਚਾਹੀਦਾ ਕਿ ਰਵਨੀਤ ਬਿੱਟੂ ਦਾ ਬਿਆਨ ਜਿਹਦੇ 'ਚੋਂ ਜ਼ਿਕਰ ਕਰ ਰਹੇ ਨੇ ਕਿ ਪੈਸੇ ਮੰਗੇ ਜਾਂਦੇ ਸੀ, ਕਿਵੇਂ ਜਾਣਬੁੱਝ ਕੇ ਟੌਰਚਰ ਕੀਤਾ ਜਾਂਦਾ ਸੀ, ਟੌਰਚਰ ਵਰਡ ਥੋੜਾ ਜਿਹਾ ਹਾਰਡ ਹਿਟਿੰਗ ਹੈ, ਚਲੋ ਪ੍ਰੈਸ਼ਰ ਦਿੱਤਾ ਜਾਂਦਾ ਸੀ ਕਿ ਜੀ ਦਿਓ ਪੈਸੇ, ਔਰ ਜਦੋਂ ਪੈਸੇ ਨਾ ਦਿਓ ਤੇ ਦਿੱਲੀ ਬੁਲਾ ਕੇ ਮੀਟਿੰਗਾਂ ਦੇ ਵਿੱਚ ਬਾਰ-ਬਾਰ ਇਹ ਗੱਲ ਕਹੀ ਜਾਂਦੀ ਸੀ ਕਿ ਤੁਹਾਡਾ ਫੰਡ ਬਕਾਇਆ, ਤੁਸੀਂ ਕਰ ਨਹੀਂ ਰਹੇ ਕੁਛ, ਔਰ ਸ਼ਾਇਦ ਇਸੇ ਕਰਕੇ ਉਹਨਾਂ ਨੂੰ ਲਾ ਵੀ ਦਿੱਤਾ। ਉਹ ਕਹਿੰਦੇ ਸੱਤਰ ਪਰਸੈਂਟ ਹਿੱਸਾ ਹੈ। ਹੁਣ ਸਵਾਲ ਬਹੁਤ ਸਾਰੇ ਨੇ, ਪਰ ਹੁਣ ਮਜਬੂਰੀ ਕੈਪਟਨ ਸਾਹਿਬ ਦੀ ਕੀ ਹੈ ਕਿ ਆਪਣੀਆਂ ਪੁਰਾਣੀਆਂ ਗੱਲਾਂ ਨੂੰ ਛੱਡ ਕੇ ਹੁਣ ਉਹ ਵਾਪਸ ਪਾਲਿਸ਼ਾਂ ਤੇ ਆ ਗਏ। ਕਾਂਗਰਸ ਪਾਰਟੀ ਦੇ ਵਿੱਚ ਜਾਣਾ ਠੀਕ ਹੈ, ਹਾਲਾਂਕਿ ਹੁਣ ਉਹ ਕਹਿ ਰਹੇ ਨੇ ਕਿ ਅਜੇ ਮੇਰਾ ਬੀਜੇਪੀ ਛੱਡਣ ਦਾ ਕੋਈ ਐਸਾ ਵਿਚਾਰ ਨਹੀਂ ਹੈ, ਪਰ ਦੂਜੇ ਪਾਸੇ ਇਹ ਵੀ ਕਹਿ ਰਹੇ ਕਿ ਮੇਰੀ ਸੁਣਦਾ ਕੋਈ ਨਹੀਂ। ਤੀਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਕਾਂਗਰਸ ਬਹੁਤ ਚੰਗੀ ਪਾਰਟੀ ਹੈ। ਚੌਥੇ ਪਾਸੇ ਉਹ ਇਹ ਵੀ ਕਹਿ ਰਹੇ ਨੇ ਕਿ ਰਵਜੋਤ ਕੌਰ ਸਿੱਧੂ ਝੂਠ ਬੋਲ ਰਹੀ ਹੈ, ਔਰ ਦੂਜੇ ਪਾਸੇ ਇਹ ਵੀ ਖੁਲਾਸੇ ਹੋ ਰਹੇ ਨੇ ਕਿ ਭਾਈ ਪੈਸੇ ਤੇ ਉਹਨਾਂ ਤੋਂ ਵੀ ਮੰਗੇ ਸੀ ਤਾਂ ਹੀ ਉਹਨਾਂ ਨੂੰ ਲਾਤਾ। ਹੁਣ ਇਹ ਬਹੁਤ ਸਾਰੇ ਕੰਟਰਾਡਿਕਸ਼ਨ ਨੇ, ਪਰ ਕੁੱਲ ਮਿਲਾ ਕੇ ਪੈਸਿਆਂ ਵਾਲੇ ਬਿਆਨ ਨੇ ਇੱਕ ਵਾਰ ਫਿਰ ਤੋਂ ਤਰਥੱਲੀ ਮਚਾ ਦਿੱਤੀ ਹੈ, ਜਾਂ ਕਹਿ ਲਓ ਕਿ ਕਾਂਗਰਸ ਪਾਰਟੀ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ 'ਚ ਹੈ ਕਿ ਕੀ ਕਾਂਗਰਸ ਹਾਈ ਕਮਾਂਡ ਪੈਸੇ ਭਾਲਦੀ ਹੈ ਪੰਜਾਬ ਤੋਂ, ਲੈਂਦੀ ਹੈ ਪੰਜਾਬ ਤੋਂ, ਜੋ ਨਹੀਂ ਦਿੰਦਾ ਉਹਨੂੰ ਹਟਾ ਦਿੰਦੀ ਹੈ, ਇਹ ਰਵਨੀਤ ਬਿੱਟੂ ਕਹਿ ਰਿਹਾ। ਦੂਜੇ ਪਾਸੇ ਜੇ ਲੈਂਦੀ ਹੈ ਤੇ ਫਿਰ ਇਹਦਾ ਮਤਲਬ ਨਵਜੋਤ ਕੌਰ ਸਿੱਧੂ ਠੀਕ ਨੇ, ਉਹਨਾਂ ਦਾ ਸਸਪੈਂਸ਼ਨ ਗਲਤ ਹੈ। ਹਾਲਾਂਕਿ ਬਿਆਨਬਾਜ਼ੀ ਹਾਈਕਮਾਨ ਦੇ ਖਿਲਾਫ ਹੈ ਤੇ ਸਸਪੈਂਸ਼ਨ ਨੂੰ ਠੀਕ ਕਰਾਰ ਦਿੱਤਾ ਗਿਆ, ਪਰ ਕੁੱਲ ਮਿਲਾ ਕੇ ਕਾਂਗਰਸ ਦਾ ਕਲੇਸ਼ ਹੁਣ ਇਹ ਪੈਸਿਆਂ ਵਾਲੇ ਮਾਮਲੇ ਤੇ ਸਪਸ਼ਟੀਕਰਨ ਦੇਣ ਨੂੰ ਲੈ ਕੇ ਬਣਦਾ ਹੈ। ਪਰ ਇਹ ਤੱਥ, ਇਹ ਬਿਆਨ ਹੀ ਸੀ ਦੋ, ਸੁਣ ਕੇ ਸਮਝ ਕੇ ਤੁਹਾਡੇ ਸਾਹਮਣੇ ਲੈ ਕੇ ਆਇਆ। ਹੁਣ ਤੁਸੀਂ ਤੈਅ ਕਰੋ ਕਾਂਗਰਸ ਹੈ ਕੀ।
ਹੁਣ ਤੁਸੀਂ ਤੈਅ ਕਰੋ Captain ਸਾਹਿਬ ਕੀ ਨੇ, ਹੁਣ ਤੁਸੀਂ ਤੈਅ ਕਰੋ ਨਵਜੋਤ ਕੌਰ ਸਿੱਧੂ ਕੀ ਨੇ ਔਰ ਕਿਉਂ ਕਹਿ ਰਹੇ ਨੇ, ਤੇ ਹੁਣ ਤੁਸੀਂ ਤੈਅ ਕਰੋ ਬਰੀਫ ਕੇਸ ਅਗਲਾ ਕਿਹਨੇ ਦੇਣਾ, ਦੇਣਾ ਵੀ ਹੈ, ਦਵਾਣਾ ਪੰਜਾਬ ਨੇ ਜਾਂ ਨਹੀਂ ਦਵਾਣਾ। ਯਾਨੀ ਕਿ ਜਿਹੜੀ ਸਰਕਾਰ ਬਣੂਗੀ ਅੱਗੇ, ਜੇ ਸਰਕਾਰ ਕਾਂਗਰਸ ਦੀ ਬਣਦੀ ਹੈ ਤੇ ਫਿਰ ਥੋੜ੍ਹੇ ਦਿਨ ਪਹਿਲਾਂ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਵੀ ਪੀਸੀ ਕੀਤੀ ਸੀ ਕਿ ਰੇਟ ਲਿਸਟ ਤੈਅ ਹੈ, ਫਿਰ ਉਹ ਲੋਕ ਤੈਅ ਕਰਨਗੇ ਕਿ ਕਿਹਨੇ ਸੂਟਕੇਸ ਦੇਣਾ, ਕਿਹਦੇ ਤੇ ਮੋਢਿਆਂ ਤੇ ਬੋਝ ਜਾਂ ਭਾਰ ਪੈਣਾ। ਪਰ ਕੁੱਲ ਮਿਲਾ ਕੇ ਕਾਂਗਰਸ ਦੇ ਵਿੱਚ ਸਭ ਕੁਝ ਚੰਗਾ ਨਹੀਂ ਹੈ ਔਰ ਕਾਂਗਰਸ ਪਾਰਟੀ ਨੂੰ ਹੁਣ ਵਿਚਾਰਨਾ ਪਏਗਾ ਕਿ ਇਸ ਤਰ੍ਹਾਂ ਦੇ ਬਿਆਨ ਜੋ ਵਿਰੋਧੀਆਂ ਵੱਲੋਂ ਹੁਣ, ਕਿਉਂਕਿ ਰਵਨੀਤ ਬਿੱਟੂ ਵਿਰੋਧੀ ਨੇ, ਬਿਆਨ ਉਹਨਾਂ ਨੇ ਦਿੱਤਾ, ਜਵਾਬ ਕਾਂਗਰਸ ਲੀਡਰਾਂ ਨੂੰ ਦੇਣਾ ਪਏਗਾ। ਕਹਾਣੀ ਬਹੁਤ ਲੰਬੀ ਹੈ, ਪਰ Captain Amarinder Singh ਦੀ ਇਹ ਪਲਟੀ ਸਵਾਲ ਖੜੇ ਕਰਦੀ ਹੈ। ਕਹਿੰਦੇ ਨੇ ਕਿ ਕਈ ਵਾਰੀ ਕੁਰਸੀ ਜਦੋਂ ਨਜ਼ਰ ਆਵੇ ਨਾ ਕਿ ਅੱਗੇ ਮਿਲ ਸਕਦੀ ਹੈ, ਫਿਰ ਬੰਦਾ ਪਤਾ ਨਹੀਂ ਕਿਹੋ ਜਿਹੇ ਬਿਆਨ ਦੇ ਜਾਂਦਾ ਔਰ ਕਿਤੇ ਨਾ ਕਿਤੇ ਬਿਆਨ ਇਸ ਤਰ੍ਹਾਂ ਦੇ ਨਜ਼ਰ ਆਉਂਦੇ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।